ਅੱਜ ਖਰੜ ਕਸਬੇ ਦੇ ਵਿੱਚ ਆਏ ਆ ਆਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਖਰੜ ਪੈਂਦਾ ਤੇ ਖਰੜ ਵੱਲ ਜਦੋਂ ਵੀ ਆਏ ਆ ਦੁਗਣਾ ਤੇ ਆਪਸ ਮੋੜਿਆ ਖਰੜ ਵਾਲਿਆਂ ਨੇ ਔਰ ਭਾਵੇਂ ਉਹ ਐਮਐਲਏ ਦੀਆਂ ਇਲੈਕਸ਼ਨਾਂ ਹੋਣ ਭਾਵੇਂ ਉਹ ਲੋਕ ਸਭਾ ਦੀਆਂ ਹੋਣ ਖਰੜ ਵਾਲੇ ਹਮੇਸ਼ਾ ਮੋਰੀ ਰਹੇ ਨੇ ਆ ਮੁੰਡਾ ਇੱਕੋ ਲਿਖੀ ਫਿਰਦਾ ਪੁਆਦ ਵਾਲੇ ਇਹ ਪੁਆਦ ਵਾਲੇ ਜਿਹੜੇ ਨੇ ਇਹ ਜਿੱਥੇ ਖੜ ਕੇ ਖੜ ਕੇ ਬਸ ਸੋ ਇਹ ਹੈਲੋ ਜਿੱਥੇ ਖੜ ਕੇ ਖੜ ਕੇ ਸੋ ਅੱਜ ਮਰਵਿੰਦਰ ਸਿੰਘ ਕੰਗ ਤੁਹਾਡੇ ਉਮੀਦਵਾਰ ਨੇ ਪਿਛਲੀ ਗੱਡੀ ਚ ਤੁਹਾਡੇ ਐਮਐਲਏ ਸਹਿਬਾਨ ਨੇ ਮੈਡਮ ਅਨਮੋਲ ਗਗਰਮਾਨ ਜੀ ਚਮਕੌਰ ਸਭ ਤੋਂ ਜਿਹੜੇ ਸਾਡੇ ਐਮਐਲਏ ਡਾਕਟਰ ਚੰਨੀ ਜੀ ਔਰ ਸਾਡੇ ਆਮ ਆਦੀ ਪਾਰਟੀ ਦੇ ਖਰੜ ਦੇ ਕੁਰਾਲੀ ਦੇ ਮੁਹਾਲੀ ਦੇ ਸਾਰੇ ਆਦਰ ਸਹਿਬਾਨ ਜਿੰਨੀ ਭਾਰੀ ਗਿਣਤੀ ਤੁਸੀਂ ਆਏ ਹੋ ਮੈਨੂੰ ਲੱਗਦਾ ਤੁਸੀਂ ਕੰਮ ਤਾਂ ਨਵੇੜੀ ਬੈਠੇ ਹੋ ਬਸ ਉਹਨਾਂ ਦਾ ਤਰੀਕ ਦਾ ਇੰਤਜ਼ਾਰ ਕਰਦੇ ਹੋ ਬਸ ਕੱਲ ਮੈਂ ਗੁਜਰਾਤ ਗਿਆ ਸੀ ਤੁਸੀਂ ਦੇਖਿਆ ਹੋਣਾ ਕੱਲ ਮੈਂ ਗੁਜਰਾਤ ਗਿਆ ਸੀ ਗੁਜਰਾਤ ਚ ਵੀ ਇਹੀ ਹਾਲ ਹੈ ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਮੈਂ ਪੰਜਾਬ ਚਾਂ ਜਾਂ ਗੁਜਰਾਤ ਚਾਂ ਇਹੀ ਨਾਰੇ ਗੁਜਰਾਤ ਚ ਲੱਗ ਰਹੇ ਸੀ ਇਨਕਲਾਬ ਜਿੰਦਾਬਾਦ ਦੇ ਸੋ ਵੀਰੋ ਥੋਡੇ ਵਰਗੇ ਆ ਥੋਡੇ ਚ ਹੀ ਰਹਿਨੇ ਆ ਮਿਹਨਤ ਤੋਂ ਕਦੇ ਭੱਜੇ ਨਹੀਂ ਨਹੀਂ ਤਾਂ ਮੁੱਖ ਮੰਤਰੀ ਨਿਕਲਦੇ ਹੀ ਨਹੀਂ ਕਰੋ ਨਾਲੇ 200 250 ਫਾਈਲਾਂ ਸਾਈਨ ਕਰਕੇ ਆਇਆ ਨਾਲੇ ਚਾਰ ਪੰਜ ਮੀਟਿੰਗਾਂ ਕਰਕੇ ਆਇਆ ਫਿਰ ਇੱਥੇ ਆਇਆ ਹੁਣ ਫਿਰ ਜਾ ਕੇ ਟੈਲੀਵਿਜ਼ਨ ਤੇ ਰਾਤ ਨੂੰ ਲਾਈਵ ਇੰਟਰਵਿਊ ਕਰਨੀ ਹੈ ਕਿਉਂਕਿ ਜ਼ਿੰਮੇਵਾਰੀਆਂ ਵੱਧ ਗਈਆਂ ਅਰਵਿੰਦ ਕਜਰੀਵਾਲ ਜੀ ਨੂੰ ਇਹਨੇ ਅੰਦਰ ਕਰਤਾ ਇਹਨਾਂ ਨੂੰ ਲੱਗਿਆ ਕਿ ਸ਼ਾਇਦ ਉਸ ਬੰਦੇ ਨੂੰ ਅੰਦਰ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ ਪਰ ਇਹਨਾਂ ਨੂੰ ਇਹ ਪਤਾ ਨਹੀਂ ਕਿ ਭਾਈ ਪੰਜਾਬ ਵਾਲੇ ਇਸ ਬੰਦੇ ਦੇ ਨਾਲ ਹੈ ਪੰਜਾਬ ਵਾਲੇ ਜਿੱਥੇ ਖੜ ਕੇ ਖੜ ਕੇ ਫਿਰ ਮੈਂ ਤੁਹਾਡੀ ਪੜਾਅਸ ਦੇਖ ਰਿਹਾ ਚੀਕਾਂ ਦੇ ਰੂਪ ਚ ਨਾਰਿਆਂ ਦੇ ਰੂਪ ਚ ਮੈਂ ਹਰੇਕ ਜਗਤ ਜਾ ਕੇ 15 ਕੇ ਸਕਿੰਟ 15 ਕੇ ਸਕਿੰਟ ਮੈਂ ਲੋਕਾਂ ਨੂੰ ਦੇ ਦੇਣਾ ਉਹਨਾਂ ਨੂੰ 15 ਕੇ ਸਕਿੰਟ ਤਾਂ ਕਿ ਆਪਣੀ ਪੜਾਹਸ ਕਢ ਲੈਣ ਪੜਾਹਸ ਵੀ ਤਿੰਨ ਪੀੜੀਆਂ ਦੀ ਪਈ ਹੈ ਕਢਾਜਦੀ ਹੈ 70 ਸਾਲ ਦੀ ਪੜਾਹਸ ਹੈ ਸੋ ਇਹਨੂੰ ਹੁਣ ਕੱਢਣਾ ਦਾ ਜ਼ਰੂਰੀ ਹੈ ਨਹੀਂ ਤਾਂ ਅੰਦਰ ਪਥਰੀ ਹੋ ਜੂ ਸੋ ਇਸ ਕਰਕੇ ਮੈਂ 15 ਸਕਿੰਟ ਦਿੰਨਾ ਚੀਕਾਂ ਮਾਰ ਲਓ ਨਾਰੇ ਲਾ ਲਓ ਜੋ ਮਰਜੀ ਮਾਈਕ ਮੈਂ ਤੁਹਾਡੇ ਵੱਲ ਨੂੰ ਕਰ ਦੂੰਗਾ ਆਪਕਾ ਸਮਾਂ ਸ਼ੁਰੂ ਹੁੰਦਾ ਹੈ ਅਬ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵੀਰੋ 43000 ਨੌਕਰੀਆਂ ਦਿੱਤੀਆਂ 2 ਸਾਲ ਚ ਵੀਰੋ ਬਿਜਲੀ ਤੁਹਾਨੂੰ ਫ੍ਰੀ ਮਿਲਦੀ ਐ ਖੇਤਾਂ ਵਾਲੀ ਬਿਜਲੀ 24 ਘੰਟੇ ਤੇ ਨਾਲੇ ਦਿਨੇ ਮਿਲਦੀ ਐ ਜੇ ਦਿਨੇ ਜਾਣਿਓ ਰਾਤ ਨੂੰ ਜਾਣ ਦੀ ਲੋੜ ਨਹੀਂ ਵੀਰੋ ਨਾਲ ਨਾਲ ਆਪਾਂ ਰਾਸ਼ਨ ਕਾਰਡ ਜਿਹੜੇ ਕਹਿ ਰਹੇ ਤੁਸੀਂ ਉਹ ਵੀ ਬਣਨਗੇ ਬਣਨਗੇ ਇੱਕ ਇੱਕ ਦਾਣਾ ਮਿਲੂਗਾ ਥੋੜੇ ਦੇਖੋ ਪੰਜਾਬ ਦੀ ਧਰਤੀ ਤੇ ਉੱਗਿਆ ਹੋਇਆ ਇੱਕ ਇੱਕ ਦਾਣਾ ਉਹ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਮਿਲੂਗਾ ਸਾਰੇ ਦੇਸ਼ ਦਾ ਟਿੱਡ ਭਰਦਾ ਪੰਜਾਬ ਪੰਜਾਬੀ ਭੁੱਖੇ ਨਹੀਂ ਰਹਿ ਸਕਦੇ ਨਾ ਕੋਈ ਆਪਾਂ ਨੇ ਪੈਸਾ ਕਮਾਉਣਾ ਸੋ ਪਹਿਲਾਂ ਬਿਜਲੀ ਦੇ ਨਾਲ ਨਾਲ ਫਰਮਲ ਪਲਾਂਟ ਆਪਾਂ ਖਰੀਦ ਲੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਤੁਹਾਡੇ ਖੇਤਾਂ 'ਚ ਪਹੁੰਚਿਆ ਤਾ ਉਹਦੇ ਨਾਲ 6-7 ਲੱਖ ਟਿਊਬਲ ਬੰਦ ਹੋ ਜਾਣਗੇ ਟਿਊਬਲ ਬੰਦ ਹੋਣ ਨਾਲ ਧਰਤੀ ਵਿਚਲਾ ਪਾਣੀ ਬਚੂਗਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਗੁਰੂ ਸਾਹਿਬ ਨੇ ਕਿਹਾ ਸੀ ਸੋ ਆਪਾਂ ਇਹ ਦਰਜੇ ਤੇ ਕੈਮ ਰੱਖਣੇ ਨੇ ਪਵਨ ਦੇ ਵੀ ਪਾਣੀ ਦੇ ਵੀ ਤੇ ਧਰਤੀ ਦੇ ਵੀ ਉਹ ਵੀ ਨਾਲ ਆਪਾਂ ਪੁੰਨ ਖਟਾਂਗੇ ਜੇ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਦੇ ਵਿਚਾਰ ਤੇ ਚੱਲਾਂਗੇ ਸੋ ਵੀਰੋ ਉਹਦੇ ਨਾਲ ਕੀ ਹੋਊਗਾ 6 ਲੱਖ ਟਿਊਬਲ ਬੰਦ ਹੋਊਗਾ ਤਾਂ ਕਟੋਕਟ 6-7 ਹਜ਼ਾਰ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਦਾ ਬਚੂਗਾ ਕਿਉਂਕਿ ਪਾਣੀ ਕੱਸੀਆਂ ਦਾ ਆ ਜਾਊਗਾ ਟਿਊਬਵਲ ਬੰਦ ਹੋ ਜਾਣਗੇ ਉਹ 6-7000 ਕਰੋੜ ਦੇ ਵਿੱਚੋਂ ਹੀ 1000 ਰੁਪਿਆ ਜਿਹੜਾ ਮਾਵਾ ਪੇੜਾ ਨਾਲ ਵਾਦਾ ਕੀਤਾ ਹੋਇਆ ਉਹ ਪੂਰਾ ਕਰੂੰਗਾ ਅਗਲਾ ਮੇਰਾ ਕੰਮ ਹੋਈ ਹੈ ਹਾਲਾਂਕਿ ਹਾਲਾਂਕਿ ਗਰੰਟੀਆਂ ਜਾਂ ਵਾਦੇ ਜਿਹੜੇ 5 ਸਾਲ ਵਾਸਤੇ ਹੁੰਦੇ ਨੇ ਪਰ ਮੈਂ ਪਹਿਲੇ ਹੀ ਪੂਰੇ ਕਰੂੰਗਾ ਕਿਉਂਕਿ ਮੈਂ ਸਾਹਗਤਾਂ ਲਾ ਕੇ ਚੱਲ ਰਿਆਂ ਨਾ ਸਟੇਟ ਨੂੰ ਘਾਟਾ ਪੈਣ ਦੇਵਾਂ ਤੇ ਨਾ ਲੋਕਾਂ ਦੇ ਪੈਸੇ ਲੁੱਟਾਂ ਤੇ ਨਾ ਹੀ ਲੋਕਾਂ ਦੇ ਚੁੱਲ੍ਹੇ ਵੀ ਅੱਗ ਬੁਝਾਵਾਂ ਪੰਜਾਬ ਤਰੱਕੀ ਕਰ ਰਿਹਾ ਹੈ ਕੰਪਨੀਆਂ ਆ ਰਹੀਆਂ ਨੇ ਵੱਡੀਆਂ ਵੱਡੀਆਂ ਕਿ ਹੁਣ ਜ਼ਿਆਦਾ ਆ ਰਿਹਾ ਕੰਮ ਕਰਨ ਦਾ ਬਹੁਤ ਵੱਡੇ ਵੱਡੇ ਟਾਟਾ ਸਟੀਲ ਵਰਗੀਆਂ ਕੰਪਨੀਆਂ ਆ ਗਈਆਂ ਤੇ ਕਰੋੜਾਂ ਰੁਪਈਆ ਹੁਲਾ ਰਹੇ ਨੇ ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਮੈਂ ਆਪ ਤਾਂ ਪੈਸੇ ਦੇਖੋ ਵੀਰੋ ਕਮਾਉਣੇ ਨਹੀਂ ਮੈਂ ਤਾਂ ਪੈਸੇ ਬੁਏ ਕਮਾਉਣ ਦਾ ਕੰਮ ਤਾਂ ਛੱਡੀ ਫਿਰਦਾ ਮੈਂ ਉਹਦਾ ਜੇ ਕਮਾਉਣੇ ਹੁੰਦੇ ਮੈਂ ਫਿਲਮਾਂ ਟੀਵੀਾਂ 'ਚ ਜਿੰਨੇ ਮਰਜੀ ਕਮਾ ਲੈਂਦਾ ਪਰ ਮੈਨੂੰ ਦਰਦ ਇਹ ਕਿ ਮੇਰੇ ਸਾਹਮਣੇ ਪੰਜਾਬ ਮਰ ਰਿਹਾ ਸੀ ਮੇਰੇ ਸਾਹਮਣੇ ਪੰਜਾਬ ਲੁੱਟਿਆ ਜਾ ਰਿਹਾ ਸੀ ਤਾਂ ਮੈਂ ਥੋੜ੍ਹਾ ਨਹੀਂ ਗਿਆ ਮੈਂ ਕਿਹਾ ਕੈਸਟਾਂ ਕਮੇਡੀ ਜਦ ਸੀੜੀਆਂ ਕੱਢ ਕੇ ਚਲਾ ਜਾਵਾਂਗੇ ਦੁਨੀਆ ਤੋਂ ਕੀ ਕੀਤਾ ਆਏ ਜੇ ਹਜੇ ਨਾ ਆਏ ਕੁਛ ਤਾਂ ਕਰਕੇ ਜਾਈਏ ਸੋ ਤਾਂ ਕਰਕੇ ਮੈਂ ਰਾਜਨੀਤੀ 'ਚ ਆਇਆ ਤੁਸੀਂ ਇੰਨਾ ਪਿਆਰ ਦਿੱਤਾ ਕਿ ਐਡੇ ਵੱਡੇ ਅਹੁਦੇ ਤੇ ਬਿਠਾਤਾ ਕਿ ਮੈਂ ਜੇ ਅੱਜ 7 ਜਨਮ ਵੀ ਅਜ ਤੋਂ ਬਾਅਦ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰਨ ਲੱਗ ਜਾ ਸੱਤ ਜਨਮ ਵੀ ਥੋੜੇ ਹੋਣਗੇ ਤੁਹਾਡਾ ਪਿਆਰ ਦਾ ਕਰਜ਼ਾ ਮੋੜਨ ਵਾਸਤੇ ਸੋ ਐਂ ਕਦੇ ਤੁਹਾਨੂੰ ਮੁੱਖ ਮੰਤਰੀ ਮਿਲਿਆ ਇਦਾਂ ਨੇੜੋਂ ਐਂ ਕਦੇ ਮੁੱਖ ਮੰਤਰੀਆਂ ਤੁਹਾਡੇ ਤੇ ਫੁੱਲ ਸਿੱਟੇ ਨੇ ਨਾ ਨਾ ਸਾਨੂੰ ਤਾਂ ਡੰਡੇ ਹੀ ਮਿਲੇ ਨੇ ਜਦੋਂ ਮਿਲੇ ਨੇ ਜਦੋਂ ਮਿਲਿਆ ਲਾਠੀਚਾਰ ਜੀ ਮਿਲੇ ਸੋ ਕਿਸਾਨਾਂ ਦੇ ਹੱਕ 'ਚ ਖੜੇ ਆਂ ਮਜ਼ਦੂਰਾਂ ਦੇ ਹੱਕ 'ਚ ਖੜੇ ਆਂ ਦੁਕਾਨਦਾਰਾਂ ਦੇ ਹੱਕ 'ਚ ਖੜੇ ਆਂ ਵਪਾਰ ਦੇ ਕਿਉਂਕਿ ਦੇਖੋ ਜੇ ਕਿਸਾਨ ਖੁਸ਼ ਹੋਊਗਾ ਉਹਨੂੰ ਫਸਲਾਂ ਦਾ ਭਾਅ ਮਿਲੂ ਤਾਂ ਖਰੜ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ ਨਹੀਂ ਇਹ ਬਾਜ਼ਾਰ ਸੁੰਨੇ ਹੋ ਜਾਂਦੇ ਆ ਫਿਰ ਕਿੱਥੋਂ ਦੁਕਾਨਦਾਰੀਆਂ ਚੱਲਣਗੀਆਂ ਜੇ ਜੇਬ 'ਚ ਪੈਸੇ ਹੀ ਨਾ ਹੋਇਆ ਇਹ ਸਰਕਲ ਹੈ ਇੱਕ ਇਹ ਸਰਕਲ ਨਹੀਂ ਟੁੱਟਣ ਦੇਣਾ ਸਾਰੇ ਇਕੱਠੇ ਕਰੀਏ ਇਕੱਠੇ ਤਰੱਕੀ ਕਰੀਏ ਅਸੀਂ ਨਫਰਦੀ ਰਾਜਨੀਤੀ ਨਹੀਂ ਕਰਦੇ ਅਸੀਂ ਕੰਮ ਦੀ ਮੈਂ 2 ਸਾਲਾਂ ਦੇ ਕੰਮ ਗਣਾਈ ਜਾਂਦਾ ਜੀ 2 ਸਾਲਾਂ ਦੇ ਸਿਰਫ ਜੱਕੇਜਰੀਵਾਲ ਦੇ 8 ਸਾਲਾਂ ਦੇ ਕੰਮ ਗਣਾਈ ਜਾਂਦੇ ਆ ਸਕੂਲ ਵਧੀਆ ਬਣ ਗਏ ਹਸਪਤਾਲ ਆਮ ਆਦਮੀ ਕਲੀਨਿਕ ਖੁੱਲ ਗਏ ਦਵਾਈਆਂ ਮੁਫਤ ਮਿਲਣ ਲੱਗ ਗਈ ਕਿੱਡਾ ਵੱਡਾ ਕੰਮ ਹੋ ਗਿਆ ਜੀ ਪੁੰਨ ਦਾ ਕੰਮ ਹੋ ਗਿਆ ਜੀ ਲੋਕਾਂ ਦੇ ਪੈਸੇ ਬਚਣ ਲੱਗ ਗਏ ਜੀ ਜਿਹੜੇ ਪਹਿਲਾਂ ਲੱਗਦੇ ਸੀ ਅਸੀਂ 2 ਸਾਲਾਂ ਦੇ ਕੰਮ ਤੇ ਅਸੀਂ 2 ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹੇ ਹਾਂ ਦੂਜੇ ਪਾਸੇ ਸ਼ਰਮ ਦੀ ਗੱਲ ਹੈ 10 ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰਾ ਤੋਂ ਡਰਾ ਕੇ ਵੋਟਾਂ ਮੰਗ ਰਹੇ ਆ ਥੋੜੇ ਮੰਗਲ ਸੂਤਰ ਖੋ ਲੈਣਗੇ ਦਾ ਦੱਸੋ ਉਹ ਯਾਰ ਕੋਈ ਸਕੂਲ ਦੀ ਗੱਲ ਕਰ ਲਾ 10 ਸਾਲਾਂ ਵਿੱਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ 10 ਸਾਲਾਂ ਵਿੱਚ ਕੋਈ ਹਸਪਤਾਲ ਬਣਾਇਆ ਹੋਵੇ ਤਾਂ ਦੱਸ ਦੇ ਕਦੇ ਸ਼ਮਸ਼ਾਨ ਕਦੇ ਕਬਰਸਤਾਨ ਕਦੇ Hindu ਕਦੇ Musalman ਕਦੇ ਪਾਕਿਸਤਾਨ ਕਦੇ ਮੰਗਲ ਸੂਤਰ ਪਸੇ ਆਹੀ 4-5 ਗੱਲਾਂ ਹੁੰਦੀਆਂ ਇਹਨੂੰ ਇਹਨਾਂ ਨੂੰ ਵੀਰੋ ਪੰਜਾਬ ਚ ਨਹੀਂ ਆਪਾਂ ਮੜਨ ਦੇਣਾ ਇਹ ਪੰਜਾਬ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਲੜਾਉਣ ਦੀ ਕੋਸ਼ਿਸ਼ ਕਰਨ ਆਪਾਂ ਨੂੰ ਆਪਸ ਚ ਪਰ ਆਪਾਂ ਤਾਂ ਚ ਲੜਨਾ ਨਹੀਂ ਕਿਉਂਕਿ ਆਪਣੀਆਂ ਈਦਾਂ ਆਪਣੀਆਂ ਸੰਗਰਾਮਾਂ ਆਪਣੀਆਂ RAM ਨੌਮੀਆਂ ਆਪਣੀਆਂ ਹਨੂਮਨ ਜਨਮਤੀਆਂ ਆਪਣੀਆਂ ਕ੍ਰਿਸਮਸ ਤੇ ਆਪਣੇ ਗੁਰਪੂਰਵ ਸਾਂਝੇ ਨੇ ਵੀਰੋ ਆਪਾਂ ਸਾਰੇ ਇਕੱਠੇ ਮਨਾਉਂਦੇ ਆ ਇਹਦੇ ਵਿੱਚ ਆਪਾਂ ਤੇੜ ਨਹੀਂ ਪੈਣ ਦੇਣੀ ਜੋ ਮਰਜੀ ਹੋ ਜੇ ਇਹ ਵੋਟਾਂ ਵਾਸਤੇ ਪਾਉਂਦੇ ਆ ਸਾਡਾ 20 ਰੁਪਿਆ ਦਾ ਲੰਗਰ ਗੁਰੂ ਨਾਨਕ ਸਾਹਿਬ ਨੇ ਐਫਐਫਡੀ ਕਰਾਈ ਸੀ 20 ਰੁਪਿਆ ਦੀ ਉੱਥੇ ਕੋਈ ਦੇਖਿਆ ਥੋੜੀ ਜਾਂਦਾ ਕੌਣ ਕਿਹੜੇ ਧਰਮ ਦਾ ਬਾਜਾ ਬਈ ਰੋਟੀ ਵੈਗਰੂ ਦਾਲ ਵੈਗਰੂ ਪਾਣੀ ਵੈਗਰੂ ਜੋ ਮਰਜੀ ਖਾਓ ਉਥੇ ਤੇ ਵੀਰੋ ਉਹ 200 ਰੁਪਏ ਦਾ ਲੰਗਰ ਨਹੀਂ ਮੁਕਣਾ ਦੁਨੀਆ ਭਰ ਚ ਕੋਈ ਆਫਤ ਆ ਜਾਏ ਯੂਕਰੇਨ ਦਾ ਯੁੱਧ ਲੱਗ ਗਿਆ ਤੁਰਕੀ ਚ ਆ ਗਿਆ ਭਝਾਲ ਬਾਕੀ ਕੌਮਤਰੀ ਇੰਟਰਨੈਸ਼ਨਲ ਜਿਹੜੀਆਂ ਸਸਤਾਮਾਂ ਨੇ ਉਹ ਪਹੁੰਚਣ ਨਾ ਪਹੁੰਚਣ ਸਾਡਾ ਲੰਗਰ ਪਹਿਲਾਂ ਲੱਗ ਜਾਂਦਾ ਜੀ ਉਥੇ ਇਹ ਧਰਤੀ ਇਹ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ ਗੁਰੂ ਸਾਹਿਬ ਦੀ ਧਰਤੀ ਹੈ ਇਹ ਚਰਨਛੋਪਾ ਬਰਾਬਰ ਧਰਤੀ ਹੈ ਇਹ ਕੁਰਬਾਨੀਆਂ ਵਾਲੀ ਧਰਤੀ ਹੈ ਲਾ ਮਿਸਾਲ ਕੁਰਬਾਨੀਆਂ ਵਾਲੀ ਧਰਤੀ ਹੈ ਔਰ ਇੱਥੇ ਗੁਰੂ ਸਾਹਿਬ ਇੱਥੇ ਹੀ ਲੜਾਈਆਂ ਲੜਦੇ ਰਹੇ ਆ ਜ਼ੁਲਮ ਦੇ ਖਿਲਾਫ ਸੋ ਆਪਾਂ ਨੇ ਉਹਨਾਂ ਦੇ ਪਾਏ ਹੋਏ ਪੂਰਿਆਂ ਤੇ ਥੋੜਾ ਜਿਹਾ ਚੱਲਣਾ ਹੈ ਇਹ ਸ਼ਹੀਦਾਂ ਦੀ ਧਰਤੀ ਹੈ ਇਹ ਪੀਰਾਂ ਫਕੀਰਾਂ ਦੀ ਧਰਤੀ ਹੈ ਆਪਾਂ ਇਸ ਧਰਤੀ ਨੂੰ ਛੱਡ ਕੇ ਭੱਜ ਰਹੇ ਆ ਸਿਸਟਮ ਤੋਂ ਦੁਖੀ ਹੋ ਕੇ ਹੁਣ ਜਾਣਾ ਨਹੀਂ ਹੁਣ ਇੱਥੇ ਹੀ ਰਹਿਣਾ ਹੈ ਇਥੇ ਕੰਮ ਕਰੋ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਤੁਸੀਂ ਫੈਕਟਰੀਆਂ ਲਾਓ ਆਪਣੇ ਕੰਮ ਸ਼ੁਰੂ ਕਰੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਬਿਨਾ ਬਿਨਾ ਵਿਆਜ ਤੋਂ ਕਰਜ਼ੇ ਦੇਵਾਂਗੇ ਜਦੋਂ ਕਮਾਉਣ ਲੱਗੇ ਉਦੋਂ ਹੌਲੀ-ਹੌਲੀ ਕਰਕੇ ਮੋੜ ਦਿਓ ਕੋਈ ਐਦਾਂ ਦਾ ਫਿਕਰ ਨਹੀਂ ਰੱਖਣਾ ਸੋ ਵੀਰੋ ਚਾਹੇ ਬੇਰਕ ਚਾਹੇ ਮਾਰਕਫੈਡ ਸਭ ਨੂੰ ਅਸੀਂ ਹੁਣ ਫਾਇਦੇ 'ਚ ਲਿਆਏ ਇਹ ਘਾਟੇ ਵਾਲੇ ਸੌਦੇ ਸੀ ਪਹਿਲਾਂ ਥਰਮਲ ਪਲਾਂਟ ਖਰੀਦੇ ਆਪਾਂ ਸਰਕਾਰਾਂ ਕਦੇ ਖਰੀਦੀਆਂ ਹੁੰਦੀਆਂ ਸਰਕਾਰਾਂ ਤਾਂ ਆਪਦੇ ਯਾਰਾਂ ਦੋਸਤਾਂ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਆਪਾਂ ਬਿਜਲੀ ਖਰੀਦ ਲਈ ਥਰਮਲ ਪਲਾਂਟ ਗੋਇੰਦਵਾਲ ਜੀਵੀ ਕੇ ਥਰਮਲ ਪਲਾਂਟ ਉਹਦਾ ਨਾਂ ਸੀ ਉਹਦਾ ਨਾਂ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਸ਼੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬੀਤੀ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਉੱਥੇ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਬਣਾਇਆ 540 ਮੈਗਾਵਾਟ ਦਾ ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰੂੰਗਾ ਜਦੋਂ ਇੰਡਸਟਰੀ ਦੀ ਬਿਜਲੀ ਸਸਤੀ ਹੋ ਗਈ ਨਾ ਸਾਰੇ ਦੇਸ਼ ਤੋਂ ਦੇਖੋ ਵੱਡੇ ਵੱਡੇ ਫੈਕਟਰੀਆਂ ਵਾਲੇ ਕਿਵੇਂ ਇੱਥੇ ਆਉਂਦੇ ਨੇ ਤੇ ਕਿਵੇਂ ਆਪਣੇ ਧੀਆ ਪੁੱਤਾਂ ਨੂੰ ਕੰਮ ਮਿਲਦਾ ਹੈ ਸੋ ਮੇਰਾ ਇਹੀ ਮੇਰਾ ਇਹੀ ਟੀਚਾ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਤੁਸੀਂ ਇੰਨੀ ਉੱਚੀ ਪਹੁੰਚ ਗਏ ਐਨਾ ਉਚਾਈ ਤੇ ਚਲੇ ਗਏ ਮੈਂ ਕਿਹਾ ਅੱਛਾ ਡਰ ਨਹੀਂ ਲੱਗਦਾ ਮੈਂ ਕਿਸ ਬਾਤ ਦਾ ਕਈ نیچے ਆ ਗਏ ਤਾਂ ਮਗਾ 40 40 ਫੁੱਟ ਡੂੰਘੇ ਬੋਰ ਦੇ ਟੋਇਆਂ ਚ ਵਾਏ ਹੋਏ ਆ ਜੀ ਉਦੋਂ ਥੱਲੇ ਤਾਂ ਪਾਣੀ ਆ ਹੁਣ ਦੱਸੋ ਕੀ ਕਰੀਏ ਸਾਨੂੰ ਨਾ ਉਚਾਈਆਂ ਤੋਂ ਡਰ ਲੱਗਦਾ ਨਾ ਡੂੰਘਾਈਆਂ ਤੋਂ ਡਰ ਲੱਗਦਾ ਡਰ ਲੱਗਦਾ ਬਸ ਉਹ ਨੀਲੀ ਛਤਰੀ ਵਾਲੇ ਤੋਂ ਲੱਗਦਾ ਉਹ ਕਿਰਪਾ ਕਰੀ ਰੱਖੇ ਉਹ ਸਬਤ ਬਖਸ਼ੀ ਰੱਖੇ ਉਹ ਬਾਲ ਦੇ ਧੰਨ ਗਗਨਦੀਪ ਸਿੰਘ ਮਾਨ ਜਿੰਦਾਬਾਦ ਗਗਨਦੀਪ ਸਿੰਘ ਮਾਨ ਜਿੰਦਾਬਾਦ ਵੀਰੋ ਗਗਨਦੀਪ ਸਿੰਘ ਕੰਗ ਜਿੰਦਾਬਾਦ ਵੀਰੋ ਮੈਨੂੰ ਪੱਤਰਕਾਰ ਨੇ ਪੁੱਛਿਆ ਕਿ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦੇ ਦਿਮਾਗ ਖਰਾਬ ਹੋ ਜਾਂਦੇ ਆ ਸਭਾ 2 ਸਾਲ ਹੋ ਗਏ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹਾ ਇੰਨਾ ਕੋ ਫਰਕ ਹੈ ਜਿਹੜੇ ਪਹਿਲਾਂ ਵਾਲੇ ਸੀ ਨਾ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਕਿਉਂਕਿ ਮੈਨੂੰ ਤਾਂ 17.5 ਸਾਲ ਦੇ ਨੂੰ ਮਸ਼ਹੂਰ ਕਰਤਾ ਸੀ ਸੋ ਮੈਨੂੰ ਕੋਈ ਚਾ ਨਹੀਂ ਮੇਰੀ ਫੋਟੋ ਅਖਬਾਰ 'ਚ ਛਪੇ ਮੈਨੂੰ ਕੋਈ ਚਾ ਨਹੀਂ ਮੇਰੀ ਫੋਟੋ ਟੀਵੀ ਤੇ ਆਵੇ ਇੱਕੋ ਹੀ ਚਾਹ ਹੈ ਮੈਂ ਪੰਜਾਬੀਆਂ ਦੇ ਕਿਵੇਂ ਕੰਮ ਆ ਸਕਦਾ ਮੈਂ ਕਿਸੇ ਘਰ ਦਾ ਚੁੱਲ੍ਹਾ ਕਿਵੇਂ ਬਚਾ ਸਕਦਾ ਮੈਂ ਕਿਸੇ ਘਰ ਦੀ ਕਬੀਲਦਾਰ ਨੂੰ ਕਿਵੇਂ ਲੀ ਤੇ ਚੜਾ ਸਕਦਾ ਮੈਂ ਨੌਕਰੀਆਂ ਕਿਵੇਂ ਦੇ ਸਕਦਾ ਮੈਂ ਮੁਫਤ ਬਿਜਲੀ ਮੁਫਤ ਇਲਾਜ ਕਿਵੇਂ ਦੇ ਸਕਦਾ ਮੈਂ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਿਵੇਂ ਲਿਆ ਸਕਦਾ ਆਹੀ ਚਾਹ ਹੈ ਬਸ ਸੋ ਵੀਰੋ ਸੋ ਵੀਰੋ ਆ ਦੂਜੇ ਫਿਰਦੇ ਨੇ ਇੱਕ ਤਾਂ ਆ ਪਿਆਰ ਹੈ ਆ ਗੱਡੀ 'ਚ ਮਿਲਦਾ ਕੁਇੰਟਲ ਫੁੱਲ ਆ ਗਏ ਹੋਣੇ ਇੱਕ ਪੈਟਰੋਲ ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਆ ਬੈਠਣ ਵਾਸਤੇ ਫੁੱਲ ਥੋੜੇ ਜੇ ਕਟਾ ਦਿੰਨੇ ਆ ਵੀਰੋ ਇੱਕ ਪਾਸੇ ਤਾਂ ਪਿਆਰ ਆ ਆ ਪੱਗਾਂ ਪਰੀਆਂ ਪਈਆਂ ਹੈਨਾ ਇੱਕ ਪਾਸੇ ਤਾਂ ਪਿਆਰ ਆ ਦੂਜੇ ਪਾਸੇ ਅਕਾਲੀ ਆ ਕਾਂਗਰਸੀ ਭਾਜਪੀ ਹਣੇ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਲੈ ਗਏ ਜਾਂ ਰਹਿ ਗਈਆਂ ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ ਹਾਂ ਉੱਥੋਂ ਫਲਗਦੀ ਹੈ ਨਾ ਟੈਂਪਰੇਚਰ ਪੁੱਛ ਕੇ ਜਾਂਦੇ ਨੇ ਸੁਖਵੀਰ ਬਾਦਲ ਹੋਰੀ ਕਿਤਨਾ ਟੈਂਪਰੇਚਰ ਹੈ ਹਾਊ ਮਾਚ ਇਜ਼ ਦਾ ਟੈਂਪਰੇਚਰ ਉਹ ਕਹਿੰਦੇ 40 ਡਿਗਰੀ ਓਕੇ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਵਾਂਗੇ ਫਿਰ ਇਹ ਪੰਜਾਬ ਬਚਾਉਂਦੇ 30 ਡਿਗਰੀ ਸੈਲਸੀਅਸ ਤੇ ਅਸੀਂ ਨਿਕਲੇ ਹੋਏ ਆਂ ਪਹਾੜਾਂ ਦੀਆਂ ਤੋਂ ਪਾਂਚੋ ਅਸੀਂ ਨਿਕਲੇ ਹੋਏ ਆਂ ਪਿੰਡਾਂ ਚੋਂ ਸਾਡੀ ਕੀ ਰਿਸ ਕਰ ਲੈਣਗੇ ਇਹ ਸੋ ਵੀਰੋ ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ ਆਪਣੀ ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਭਾਈ ਜੀ ਕਹਿ ਲੈਂਦੇ ਆ ਨਹੀਂ ਤਾਂ ਕਾਕਾ ਜੀ ਰਜਵਾੜਾ ਜੀ ਰਾਜਾ ਸਾਹਿਬ ਵੱਡੇ ਸਾਹਿਬ ਛੋਟੇ ਸਾਹਿਬ ਇਹ ਹੀ ਨਹੀਂ ਮੁੱਕਦੇ ਸੀ ਸੋ ਹੁਣ ਤੁਹਾਨੂੰ ਆਪਣਾ ਪਣ ਲੱਗਦਾ ਨਾ ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ ਨੇੜੇ ਚਿੜੀ ਨਹੀਂ ਫੜਕਣ ਦਿੰਦੇ ਸੀ ਉਹ ਨਾ ਦੀ ਨਾ ਇੱਥੇ ਨੇੜੇ ਆਉਣੀ ਦਿੰਦੇ ਸੀ ਤੁਹਾਡੇ ਵੋਟਾਂ ਲੈਣੀਆਂ ਬਾਹਰ ਸੋ ਦੂਰ ਕੇ ਮਹਿਲਾਂ ਦੇ ਕਰ ਲੈ ਦਰਵਾਜ਼ੇ ਬੰਦ ਅੰਦਰੋਂ ਜਿੱਤਣ ਤੋਂ ਬਾਅਦ ਕੀ ਕਰਦੇ ਸੀ ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲਏ ਨੇ ਸੀ ਐਤ ਕੀ ਫਿਰ ਲੋਕਾਂ ਨੇ ਕੀ ਕੀਤਾ ਲੋਕਾਂ ਨੇ ਬਾਹਰੋਂ ਬੰਦ ਕਰਤੇ ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ ਉਹ ਕਹਿੰਦੇ ਨਹੀਂ ਜੀ ਤਾਂ ਬਾਹਰੋਂ ਲਾ ਕੇ ਲੋਕ ਹੁਣ ਰਹੋ ਉੱਥੇ ਹੁਣ ਅਰੂਸਾ ਨੂੰ ਸੀਤਾ ਫਲ ਖਲਾਂਗਾ ਫਿਰ ਹੀ ਗਏ ਇੱਥੇ ਚੀਕੂ ਸੀ ਸੀਤਾ ਫਲ ਬੜੇ ਇੱਥੇ ਦੇਖੇ ਨੇ ਮੈਂ ਤਾਂ ਬਾਈ ਗॉड ਜਿਹੜੇ ਘਰ ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ ਮੈਂ ਤਾਂ ਸੁਖਬੀਨ ਸਿੰਘ ਦਾ ਪਾਠ ਕਰਾਇਆ ਪਹਿਲਾਂ ਮੈਨੂੰ ਪਤਾ ਨਹੀਂ ਕਿੰਨੇ ਕ ਪਾਪ ਹੋਏ ਹੋਣੇ ਇੱਥੇ ਪੜਾਈ ਮਾਰਾ ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਐ ਨੈਗੇਟਿਵਿਟੀ ਸੋਫੇ ਬਦਲਾਏ ਮੈਂ ਤਾਂ ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ ਸਹੀ ਕਰਾਂਗੇ ਸਹੀ ਕਰਾਂਗੇ ਸੋ ਵੀਰੋ ਹਾਂਜੀ 2:00 ਵਜੇ ਦੇ ਨੂੰ 4 ਤਰੀਕ ਨੂੰ 2:00 ਵਜੇ ਦੇ ਨੂੰ ਨਹੀਂ ਨਹੀਂ 2 ਤਾਂ ਜ਼ਿਆਦਾ ਐ ਨਹੀਂ ਤੇ ਕੋ ਡੂਡ ਤੇ ਡੂਡ ਤੇ ਸੌਦਾ ਮੁੱਕ ਕਰਦੇ ਆ ਇੱਕ 35 ਤੇ ਚਲੋ ਨਾ ਤੇਰੇ ਨਾ ਮੇਰੇ 1:35 ਤੇ ਆਨੰਦਪੁਰ ਸਾਹਿਬ ਦਾ ਰਿਜ਼ਲਟ ਆ ਜੂਗਾ ਜੀ ਲੋ ਕਹਤਾ ਜੀ ਦੋਨੋਂ ਦੋਨੋਂ ਆਖ ਉੱਪਰ ਕਰਕੇ ਇਨਕਲਾਬ ਇਨਕਲਾਬ ਬੋਲੇ ਸੋਨਿਆ ਕੰਗ ਸਾਹਿਬ ਤੁਹਾਡਾ ਸਵਾਗਤ ਵੀ ਕਰਨਗੇ ਧੰਨਵਾਦ ਵੀ ਕਰਨਗੇ ਵਾਹ ਬਹੁਤ ਬਹੁਤ ਧੰਨਵਾਦ ਜਿੰਦਾਬਾਦ ਪੰਜਾਬੀਓ ਅੱਜ ਤੁਸੀਂ ਆਪਣੇ ਹਰਮਨ ਪਿਆਰੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਨੂੰ ਅਸ਼ੀਰਵਾਦ ਔਰ ਸੁਣ ਨਾਏ ਹੋ ਜਿੱਡੀ ਵੱਡੀ ਤਦਾਦ ਤੁਸੀਂ ਆਏ ਹੋ ਜਿਹੜੇ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ ਸਾਡੇ ਤੁਹਾਡੇ ਹਰੇਕ ਚੱਲਿਆ ਕਦਮ ਸਾਡੇ ਸਿਰ ਮੱਤੇ ਔਰ ਉਮੀਦ ਕਰਦੇ ਆ ਇਸੇ ਤਰੀਕੇ ਨਾਲ ਤੁਹਾਡਾ ਸਾਨੂੰ ਅਸ਼ੀਰਵਾਦ ਤੁਹਾਡਾ ਪਿਆਰ ਹਮੇਸ਼ਾ ਮਿਲਦਾ ਰਹੂਗਾ ਔਰ ਮਾਨ ਸਾਹਿਬ ਦੀ ਅਗਵਾਈ ਚ ਮਾਨ ਸਾਹਿਬ ਦੀ ਅਗਵਾਈ ਚੱਪਾ ਇਸੇ ਤਰੀਕੇ ਨਾਲ ਪੰਜਾਬ ਨੂੰ ਅੱਗੇ ਵਧਾਉਂਦੇ ਰਾਵਾਂਗੇ ਆਪਣਾ ਹਿੱਸਾ ਪਾਉਂਦੇ ਰਾਵਾਂਗੇ ਸਾਰੇ ਹੀ ਸਤਕਾਰਯੋਗ ਪਤਵੰਤਿਆਂ ਦਾ ਮੇਰੀਆਂ ਮਾਵਾ ਪੈਣਾ ਨੌਜਵਾਨ ਸਾਥੀ ਬਜ਼ੁਰਗੋ ਵੱਡੇ ਭਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਖਰਵਾਏ ਸਾਰੇ ਬਾਜ਼ਾਰ ਦੇ ਸਾਰੇ ਸਤਕਾਰਯੋਗ ਪਤਵੰਤਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ